ਆ ਮੇਰੇ ਬਾਬਾ ਕਿੱਤੋਂ ਲੱਭੂਗੇ ਆਪਣਾ ਬੱਚਾ ਆਏ ਮੇਰੇ ਸੋਹਣੇ ਮਰਕੋ ਮੇਰਾ ਨਾਮ ਹੈ ਪੀ ਆ ਜੀ ਮੈਂ ਸਮਾਈਲਿੰਗ ਕੇ ਲਈ ਫਤਕੜ ਚੂੜੀਆਂ ਰੋੜਦਾ ਰਹਿਣ ਵਾਲਾ 12 ਤਰੀਕ ਰਾਤ ਨੂੰ ਮੇਰਾ ਬੇਟਾ ਆ ਰਿਹਾ ਸੀ ਜੀ ਕੰਮ ਤੋਂ ਸਲੂਨ ਦਾ ਕੰਮ ਕਰਦਾ ਹੈ ਤੇ ਪਿੱਛੋਂ ਤਿੰਨ ਤੋਂ ਚਾਰ ਬੰਦੇ ਆਏ ਨੇ ਜਿਹਦੇ ਲੱਖ ਚ ਗੋਰੀਆਂ ਮਾਰੀਆਂ ਉਹਦੇ ਬਾਅਦ ਚ ਜਦੋਂ ਉਹਨੂੰ ਵੇਖਿਆ ਗਿਆ ਤੇ ਉਹਦੇ ਫਿਰ ਚੈੱਕ ਕਰਕੇ ਫਿਰ ਸਿਰ ਚ ਗੋਲੀ ਮਾਰੀ ਗਈ ਹੈ 6 ਗੋਲੀਆਂ ਮਾਰੀਆਂ ਗਈਆਂ ਜੀ ਉਹਨੂੰ ਅੱਜ 6 ਦਿਨ ਹੋ ਗਏ ਨੇ ਸਾਨੂੰ ਕੋਈ ਇਨਸਾਫ ਵਾਲੇ ਪਾਸੇ ਕੋਈ ਵੀ ਬੰਦਾ ਨਹੀਂ ਦੇ ਰਿਹਾ ਜੀ ਕਿਸੇ ਕੋਈ ਵੱਡੇ ਅਫਸਰ ਦਾ ਫੋਨ ਨਹੀਂ ਆਇਆ ਕੋਈ ਪੁਲਿਸ ਇੰਸਪੈਕਟਰ ਦਾ ਫੋਨ ਨਹੀਂ ਆਇਆ ਕੋਈ ਸਾਨੂੰ ਦੱਸਿਆ ਨਹੀਂ ਜਾ ਰਿਹਾ ਵੀ ਕੀ ਕਿੱਥੋਂ ਤੱਕ ਕਿੱਧਰ ਦੀ ਇੰਕੁਆਇਰੀ ਕਿੱਧਰ ਗਈ ਇਹਨੇ ਇਹ ਜੀ ਉਹ ਵੀ ਦਿੱਤੀ ਪੁਲਿਸ ਨੂੰ ਸੀਸੀਟੀਵੀ ਵਿੱਚ ਕਿੰਨੇ ਟੋਟਲ ਜਾਣੇ ਤੇ ਹੁਣ ਤੱਕ ਕੋਈ ਨਹੀਂ ਵੇਖੋ ਜੀ ਮੈਂ ਤਿੰਨ ਤੋਂ ਚਾਰ ਬੰਦੇ ਦੱਸਿਆ ਉਹਨਾਂ ਨੇ ਉਹਨਾਂ ਨੇ ਇੱਕ ਦੇ ਬੰਦੇ ਦੇ ਪਰਚਾ ਕੀਤਾ ਦੋ ਤਿੰਨ ਬਾਹਰ ਖੜੇ ਸੀ ਸੱਤ ਜਾਣਿਆਂ ਦਾ ਇਹ ਕੰਮ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਉਹਦੀ ਰੈਕੀ ਕੀਤੀ ਗਈ ਹੈ ਡੇਢ ਮਿੰਟ ਪਹਿਲਾਂ ਆਏ ਨੇ ਮਾਰਨ ਵਾਲੇ ਮੇਰਾ ਬੇਟਾ ਡੇਢ ਮਿੰਟ ਬਾਅਦ ਆਇਆ ਦੋ ਤਿੰਨ ਮਿੰਟ ਜੀ ਇਹ ਕੰਮ ਕਰਕੇ ਚਲੇ ਗਏ ਨੇ ਕਿੱਥੀ ਸੀ ਪਹਿਲਾਂ ਪਲੈਨਿੰਗ ਹੈ ਜੀ ਸਾਡਾ ਜਿਹੜਾ ਪੁਰਾਣਾ ਘਰ ਹੈਗਾ ਨਵੀਂ ਬਾਦੀ ਸੀ ਉੱਥੇ 2018 ਦੇ ਵਿੱਚ ਲੜਾਈ ਹੋਈ ਸੀ ਕੋਚਾ ਗੈਗਨਾ ਉਦੋਂ ਵੀ ਸਾਡਾ ਇੱਕ ਬੱਚਾ ਮਾਰ ਦਿੱਤਾ ਸੀ ਇਹਨਾਂ ਨੇ ਤੇ ਉਦੋਂ ਵੀ ਉਹ ਬੰਦੇ ਫੜੇ ਗਏ ਸੀ ਅੱਜ ਵੀ 302 ਚੱਲਦ ਰਿਹਾ ਉਹਦੇ ਚ ਕੁਝ ਬੰਦੇ ਜਿਹੜੇ ਜਮਾਨਤੇ ਬਾਹਰ ਆਏ ਨੇ ਉਹ ਇਹਨੂੰ 8-10 ਦਿਨ ਤੋਂ ਧਮਕੀਆਂ ਮਿਲ ਰਹੀਆਂ ਸੀ ਮੇਰੇ ਬੇਟੇ ਨੂੰ ਵੀ ਦਿਨ ਨੂੰ ਮਾਰ ਦੇਣਾ ਤੇ 12 ਤਰੀਕ ਰਾਤ ਨੂੰ ਇਹ ਕੰਮ ਕਰ ਗਏ ਉਹ ਜਦੋਂ ਧਮਕੀਆਂ ਆਈਆਂ ਸੀ ਕੰਪਲੇਨਟ ਕੀਤੀ ਸੀ ਪੁਲਿਸ ਨੂੰ ਕੰਪਲੇਨਟ ਸਾਰੀ ਹੀ ਕਰਨੀ ਸੀ ਹਜੇ ਪਹਿਲਾਂ ਹੀ ਇਹ ਕੰਮ ਹੋ ਗਿਆ ਇਹਨਾਂ ਬਾਅਦ ਚ ਗੱਲਬਾਤ ਹੋਈ ਵੀ ਇੱਕ ਜਾਨੇ ਤੇ ਕੁਪਾਲ ਸਦ ਅਧਿਕਾਰੀ ਕੋਈ ਆਇਆ ਨਹੀਂ ਸਾਡੇ ਘਰ ਉਦੋਂ 6 ਦਿਨ ਹੋ ਗਏ ਅੱਜ ਤੁਸੀਂ ਮਿਲਣ ਦੀ ਕੋਸ਼ਿਸ਼ ਕੀਤੀ ਹੋਵੇ ਸਰ ਮੈਂ ਉਸ ਦਿਨ ਦਾ ਹੀ ਕਾਰਿਆਕਰਮ ਚ ਲੱਗਾ ਜੀ ਮੈਂ ਗਿਆ ਹੀ ਨਹੀਂ ਮੰਗ ਮੰਨ ਇਨਸਾਫ ਦੀ ਗਾਦੇ ਪੁਲਿਸ ਕਿਸ਼ਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਮੇਰਾ ਜਵਾਨ ਬੱਚਾ ਹੈ 23 ਸਾਲ ਦਾ ਤੇ ਬਹੁਤ ਬੁਰੀ ਤਰ੍ਹਾਂ ਮਾਰਿਆ ਉਹ ਕਹਿੰਦੇ ਕਿ ਪੁਲਿਸ ਸਾਥ ਦੇਂਦੀ ਤੇ ਸਾਥ ਦਿੰਦੀ ਵੀ ਹੈ ਪਰ ਮੈਨੂੰ ਨਹੀਂ ਪਤਾ ਇਹੋ ਜਿਹਾ ਸਾਥ ਦਿੰਦੀ ਵੀ ਹੈ ਅੱਜ ਤੱਕ ਕੋਈ ਰਿਸਪੌਂਸ ਹੀ ਨਹੀਂ ਮਿਲਿਆ ਮੈਨੂੰ ਮੌਕੇ ਤੇ ਪੁਲਿਸ ਆਈ ਬਾਅਦ ਚ ਪੁਲਿਸ ਆਈ ਨਹੀਂ ਮਰਚ ਪੁਲਿਸ ਨੇ ਮੈਨੂੰ ਪੁੱਛਿਆ ਤੱਕ ਨਹੀਂ ਹੈ ਬੰਦਾ ਰਾਤ ਨੂੰ ਫੜਦੇ ਦੇਗੇ ਛੜਦੇ ਦੇਓ ਸਾਫ ਦੀ ਮੰਗਿਆ ਜੀ ਸਾਡੀ ਬਹੁਤ ਵਧੀਆ ਗਲੋਨੀ ਹੈ ਪੈਕ ਗਲੋਨੀ ਹੈ ਕਦੀ ਇਹ ਵਰਦਾਤ ਹੋਈ ਨਹੀਂ ਹੈ ਇਹ ਫਸਟ ਟਾਈਮ ਇਹ ਵਰਦਾਤ ਹੋਈ ਉਦੋਂ ਦੇ ਲੋਕ ਬਹੁਤ ਡਰੇ ਪਏ ਨੇ ਇਥੋਂ ਫੋਨ ਦਾ ਕੰਮ ਕਰਦਾ ਸੀ ਉਮਰ ਕੀ ਸੀ 24 25 ਸਾਲ ਦੀ ਉਮਰ ਜੀ ਸਚਿਤ ਮਹਿਰਾ 올 ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਅਧਿਕਾਰੀ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਗਈ ਹੈ ਜਿਹੜਾ ਮੁੱਖ ਮੁੱਦਾ ਹੈ ਲਵ ਪ੍ਰੀਤ ਸਿੰਘ ਜੋ ਇੱਕ ਨੌਜਵਾਨ ਲੜਕਾ ਸੀ ਮਿਹਨਤੀ ਸੀ ਤੇ ਇੱਕ ਸਲੂਨ ਦੇ ਵਿੱਚ ਕਾਰਜ ਕਰਦਾ ਸੀ ਉਹਦੇ ਕਈ ਸਾਲਾਂ ਤੋਂ ਜਿਸਾ ਪਰਿਵਾਰ ਨੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਹੈ ਕਿ ਇੱਕ ਰੰジਸ਼ ਚੱਲੀ ਆ ਰਹੀ ਸੀ ਪਰਿਵਾਰ ਨੂੰ ਸ਼ੰਕਾ ਹੈ ਕਿ ਇਸ ਕਤਲ ਦੇ ਪਿੱਛੇ ਕੋਈ ਸਾਜ਼ਿਸ਼ ਕਰਤਾ ਅਗੇ ਨੇ ਲੇਕਿਨ ਜਿਹੜੇ ਇਲਾਕੇ ਦੇ ਇਸ ਏਰੀਏ ਦੇ ਐਸਐਚਓ ਨੇ ਉਹਨਾਂ ਲਈ ਜਿਹੜਾ ਏਰੀਆ 'ਚ ਜਿੰਨੇ ਵੀ ਲੋਕ ਆਂਦੇ ਨੇ ਉਹ ਸਾਰੇ ਉਹਨਾਂ ਦਾ ਪਰਿਵਾਰ ਆ ਉਹ ਇੱਕ ਅੱਛੇ ਐਸਐਚਓ ਵੀ ਨੇ ਲੇਕਿਨ ਪਰਿਵਾਰ ਦੀ ਉਹਨਾਂ ਦੇ ਨਾਲ ਨਾਰਾਜ਼ਗੀ ਹੈ ਤੇ ਹੋਣੀ ਵੀ ਚਾਹੀਦੀ ਹੈ ਕਿਉਂਕਿ ਇੱਕ ਉਹਨਾਂ ਦਾ ਜਵਾਨ ਪੁੱਤਰ ਚਲਾ ਗਿਆ ਨਾ ਹੀ ਐਸਐਚਓ ਨੇ ਨਾ ਹੀ ਐਸਪੀ ਹੈੱਡਕੁਆਟਰ ਨੇ ਨਾ ਹੀ ਅਮਰਸਦ ਪੁਲਿਸ ਕਮਿਸ਼ਨਰ ਨੇ ਇੱਥੇ ਆਣਾ ਇਹਨਾਂ ਕੋਲ ਆ ਕੇ ਦੁੱਖ ਵਿਅਕਤ ਕਰਨਾ ਨਾ ਹੀ ਕਿਸੇ ਮੰਤਰੀ ਨੇ ਇੱਥੇ ਆ ਕੇ ਦੁੱਖ ਵਿਅਕਤ ਕੀਤਾ ਕਿ ਐਡੀ ਵੱਡੀ ਘਟਨਾ ਹੋ ਗਈ ਹੈ ਇੱਕ ਘਰ ਦਾ ਜੀ ਚਲਾ ਗਿਆ ਤੇ ਉਹ ਅੱਜ ਚਾਰ 6 ਦਿਨ ਹੋ ਗਏ ਆ ਕੋਈ ਦੋਸ਼ੀ ਨਹੀਂ ਫੜਿਆ ਗਿਆ ਇਹਨਾਂ ਨੇ ਚਾਰ ਬੰਦਿਆਂ ਦੇ ਜਿਹੜੇ ਨਾਂ ਹੈ ਜਿਹੜੇ ਉੱਥੇ ਦਿੱਤੇ ਜਿਹੜੇ ਸੀਸੀਟੀਵੀ 'ਚ ਆਏ ਨੇ ਲੇਕਿਨ ਹੁਣ ਪਤਾ ਲੱਗ ਰਿਹਾ ਕਿ ਇੱਥੇ ਕੋਲ ਇੱਕ ਨੁੱਕਰ ਤੇ ਹਾਤਾ ਸੀ ਉੱਥੇ ਵੀ ਚਾਰ ਬੰਦੇ ਸੀ ਇਹ ਜਿਹੜੀ ਕਤਲ ਕੀਤਾ ਗਿਆ ਇਹ ਲਾਕ ਡਾਕ ਨਾ ਕੀਤਾ ਗਿਆ ਇਹਦੇ ਪਿੱਛੇ ਕੌਣ ਸਾਜ਼ਿਸ਼ ਕਰਤਾ ਨੇ ਪਰਿਵਾਰ ਦਾ ਸਵਾਲ ਹੈ ਕਿ ਕੌਣ ਚਾਰਜਿਸ ਕਰਤਾ ਨੇ ਕਿਉਂਕਿ ਐਨਾ ਦੇ بیٹے ਨੂੰ 10-12 ਦਿਨ ਤੋਂ ਮਾਰਨ ਦੀ ਧਮਕੀਆਂ ਆ ਰਹੀਆਂ ਸੀ ਲੇਕਿਨ ਐਨਾ ਨੇ ਇਹਨਾਂ ਕੋ ਸਿਰਫ ਇਹ ਪੁੱਸ ਨੂੰ ਐਨਾ ਨੇ ਜਾ ਕੇ ਦੱਸਿਆ ਨਹੀਂ ਜਿਹਦੇ ਕਾਰਨ ਅੱਜ ਇਹਨਾਂ ਦਾ ਜਿਹੜਾ ਘਰ ਦਾ ਜਿਹੜਾ ਜੀ ਐਨਾ ਦੇ ਵਿੱਚ ਨਹੀਂ ਹੈਗਾ ਅਗਰ ਪੁਲ ਪ੍ਰਸ਼ਾਸਨ ਨੇ 24 ਘੰਟੇ ਦੇ ਅੰਦਰ ਇਹ ਦੋਸ਼ੀਆਂ ਨੂੰ ਨਾ ਫੜਿਆ ਤੇ ਅਸੀਂ ਭੰਡਾਰੀ ਪੁਲ ਤੇ ਚੱਕਾ ਜਾਮ ਕਰਾਂਗੇ ਐਸ ਪਰਿਵਾਰ ਨੂੰ ਇਨਸਾਫ ਦਿਆ ਕੇ ਰਵਾਂਗੇ ਉਸ ਪ੍ਰਸ਼ਾਸਨ ਐ ਭੁੱਲ ਜਾਵੇ ਕਿ ਵੀ ਉਹ ਗੋਲੀਆਂ ਦੇ ਕੇ ਤੇ ਇਸ ਪਰਿਵਾਰ ਨੂੰ ਜਾਂ ਸਾਨੂੰ ਸੰਤੁਸ਼ਟ ਕਰ ਦਾਂਗੇ ਇੱਕ ਸੀਸੀਟੀਵੀ ਫੁਟੇਜ ਉਸ ਪ੍ਰਸ਼ਾਸਨ ਨੇ ਗਿਆ ਜਿਹੜੀ ਕਢਾ ਰਹੇ ਆ ਪਿਤਾ ਜੀ ਨੇ ਲਵਪ੍ਰੀਤ ਦੇ ਪਿਤਾ ਜੀ ਨੇ ਕਈ ਜਿਹੜੇ ਮੋਤਵੀਰ ਲੋਕਾਂ ਨੇ ਐਸਐਚਓ ਸਾਹਿਬ ਨਾਲ ਕੰਟੈਕਟ ਕੀਤਾ ਐਸਐਚਓ ਸਾਹਿਬ ਤੇ ਵੈਸੇ ਬਹੁਤ ਵਧੀਆ ਬੰਦੇ ਨੇ ਲੇਕਿਨ ਉਹਨਾਂ ਦਾ ਜਵਾਬ ਕੀ ਸੀ ਕਿ ਵੀ ਮੈਂ ਕੋਰਟ ਚ ਆ ਬੰਦਾ ਸਾਰਾ ਦਿਨ ਹੀ ਕੋਰਚੇ ਰੰਦਾ 6 ਦਿਨ ਚ ਪਰਿਵਾਰ ਨੂੰ ਆ ਕੇ ਕੁਝ ਹੋਰ ਜਾਣਕਾਰੀਆਂ ਲਿੱਤੀਆਂ ਜਾ ਸਕਦੀਆਂ ਸੀ ਲੇਕਿਨ ਉਹ ਇੱਥੇ ਨਹੀਂ ਆਏ ਇਹ ਬਹੁਤ ਵੱਡੀ ਅਜੇ ਚ ਉਹਨਾਂ ਦੀ ਜਨ ਕਾਰਗੁਜ਼ਾਰੀ ਹੈ ਚੰਗੀ ਨਹੀਂ ਹੈ ਜਿਹਦੇ ਕਾਰਨ ਇਹ ਸ਼ੱਕ ਦੇ ਦਾਰੇ ਤੇ ਕੇਸ ਹੈ ਪਰਿਵਾਰ ਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਪੁਲਸ ਜਿਰੀ ਹੈ ਦੋਚੀਆਂ ਨਹੀਂ ਮਤ ਕਰ ਰਹੀ ਹੈ ਤੇ ਮੇਰੀ ਅਮਸਾ ਦੇ ਪੁਲਸ ਕਮਿਸ਼ਨਰ ਸਾਹਿਬ ਤੋਂ ਬੇਨਤੀ ਹੈ ਕਿ ਉਹ ਇੱਕ ਅੱਛੇ ਜ਼ਿੰਮੇਵਾਰ ਪੁਲਸ ਅਫਸਰ ਨੇ ਤੇ ਮੇਰੀ ਉਹਨਾਂ ਦੇ ਅੱਗੇ ਬੇਨਤੀ ਹੈ ਕਿ ਇਸ ਪਰਿਵਾਰ ਨੂੰ ਇਨਸਾਫ ਦੁਆਨਾ ਉਹਨਾਂ ਦਾ ਦਾਇਤਵ ਹੈ ਤੇ ਅਗਰ ਸਾਨੂੰ 24 ਘੰਟੇ ਦੇ ਅੰਦਰ ਇਨਸਾਫ ਨਹੀਂ ਮਿਲਦਾ ਤੇ ਅਸੀਂ ਭੰਡਾਰੀ ਪੁਲ ਤੇ ਚੱਕਾ ਜਾਮ ਕਰਾਂਗੇ ਤੇ ਫਿਰ ਅਗਰ ਸਾਨੂੰ ਫੇਰ ਵੀ ਇਨਸਾਫ ਨਹੀਂ ਮਿਲਿਆ ਇਹਦੀ ਰੂਪਰੇਖਾ ਤਿਆਰ ਕੀਤੀ ਜਾਏਗੀ ਪਰਿਵਾਰ ਨੂੰ ਇਨਸਾਫ ਦੁਲਾਇਆ ਜਾਏਗਾ ਇੱਕ ਘਰ ਦਾ ਜੀ ਗਿਆ ਤੇ ਜਿਹੜੇ ਇਹੋ ਜਿਹੇ ਜਿਹੜੇ ਲੋਕ ਨੇ ਜਿਹੜੇ ਸਾਜ਼ਿਸ਼ ਕਰਤਾ ਪਿੱਛੇ ਰਹਿ ਕੇ ਇਹੋ ਜੇ ਕੰਮ ਕਰਦੇ ਨੇ ਤੇ ਉਹ ਅਗਰ ਇਸ ਤਰ੍ਹਾਂ ਕੱਲ ਨੂੰ ਹੋਰ ਵੀ ਕਿਸੇ ਦਾ ਘਰ ਦਾ ਕੋਈ ਜੀ ਜਾ ਸਕਦਾ ਐ ਇਸ ਲਈ ਮੇਰੀ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੂੰ ਡੀਜੀਪੀ ਸਾਹਿਬ ਨੂੰ ਤੇ ਡੀਜੀਪੀ ਲਾਅ ਐਂਡ ਆਰਡਰ ਨੂੰ ਤੇ ਅੰਮ੍ਰਿਤਸਰ ਦੇ ਡੀਸੀਪੀ ਲਾਅ ਐਂਡ ਆਰਡਰ ਨੂੰ ਹੱਥ ਜੋੜ ਕੇ ਬੇਨਤੀ ਐ ਤੇ ਅੰਮ੍ਰਿਤਸਰ ਦੇ ਜਿਹੜੇ ਮੈਜਿਸਟ੍ਰੇਟ ਨੂੰ ਵੀ ਕਿ ਵੀ ਐਫਟੀਐਮ ਨੂੰ ਵੀ ਕਿ ਬੇਨਤੀ ਐ ਕਿ ਅੰਮ੍ਰਿਤਸਰ ਦੇ ਲਾਅ ਐਂਡ ਆਰਡਰ ਨੂੰ ਠੀਕ ਰੱਖਣ ਲਈ ਅਸੀਂ 24 ਘੰਟੇ ਦਾ ਆਪਜੀ ਦੇ ਅੱਗੇ ਇੱਕ ਟਾਈਮ ਦੇ ਰਹੇ ਆ ਕਿਉਂਕਿ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਅਗਰ ਇਨਸਾਫ ਨਾ ਮਿਲਿਆ ਤੇ ਐਸੇ ਪੰਡਾਰੀ ਪੁਲ ਤੇ ਚੱਕਾ ਜਾਮ ਕਰਾਂਗੇ ਜਿਹੜੇ ਆ ਇਹ ਉਹਨਾਂ ਦੇ ਕਾਨੂੰਨੀ ਕਾਰਵਾਈ ਬੰਦ ਕਰੋ ਦੇਖੋ ਜੀ ਉਸ ਇਹ ਤੇ ਆਪਾਂ ਐਸਚਓ ਸਾਹਿਬ ਨਾਲ ਜਾ ਕੇ ਗੱਲ ਕਰਾਂਗੇ ਕਿ ਵੀ ਆ 6 ਦਿਨ ਹੋਏ ਆ ਇਹ ਤੁਹਾਡਾ ਪਰਿਵਾਰ ਹੈ ਤੁਸੀਂ ਇਸ ਇਲਾਕੇ ਦੇ ਐਸਚਓ ਤੇ ਇਹ ਤੁਹਾਡਾ ਪਰਿਵਾਰ ਹੈ ਖੁਦ ਤੁਸੀਂ 6 ਦਿਨ ਹੋ ਗਏ ਦਾ ਕੋਲ ਆਣਾ ਨਹੀਂ ਚੰਗਾ ਸਮਝਿਆ ਐਸਪੀ ਹੈੱਡ ਕੁਆਟਰ ਮੈਡਮ ਦੇ ਕੋਲ ਕੇਸ ਹੈ ਉਹ ਆਪਣੇ ਸਹਿਰ ਦੇ ਮਾਲਕ ਹੈ ਉਹਨਾਂ ਦੇ ਲਈ ਵੀ ਉਹਨਾਂ ਦਾ ਪਰਿਵਾਰ ਹੈ ਉਹ ਇਹਨਾਂ ਦੇ ਕੋਲ ਆ ਕੇ ਮੁਨਾਸਿਬ ਨਹੀਂ ਸਮਝਿਆ ਕਿ ਇਹਨਾਂ ਨੂੰ ਆ ਕੇ ਪੁੱਛੋ ਕਿ ਵੀ ਤੁਹਾਨੂੰ ਉਹਨਾਂ ਦੇ ਬੰਦਿਆਂ ਤੇ ਕਿਉਂ ਸ਼ੱਕ ਹੈ ਕਿਹੜੇ-ਕਿਹੜੇ ਬੰਦਿਆਂ ਤੇ ਸ਼ੱਕ ਹੈ ਕਿਉਂ ਸ਼ੱਕ ਹੈ ਉਹ ਤਸਵੀਰ ਜਿਹੜੀ ਸਾਰੀ ਉਜਾਗਰ ਕਰੋ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਪਰਿਵਾਰ ਨੂੰ ਐਕਚੁਅਲੀ ਜਿਹੜੇ ਸਾਜਿਸ਼ ਕਰਤਾ ਕੋਲ ਹੈ ਕਤਲ ਕਿੰਨੇ ਕੀਤਾ ਉਸ ਜਿਹੜੇ-ਜਿਹੜੇ ਲੜਕੇ ਲਾਕ-ਡਾਕ ਜਿਹੜੇ ਇਹਨਾਂ ਇਨਸਾਲ ਤੋਂ ਜਿਹੜਾ ਉਹਨਾਂ ਦੀ ਚੱਲ ਰਹੀ ਹੈ ਪਿੱਛੇ ਵੀ ਇਹਦਾ ਦਾ ਇੱਕ ਬੰਦਾ ਮਾਰਿਆ ਤੇ ਉਹ ਉਹਦਾ ਤੇ ਅਗਰ ਇਲਜ਼ਾਮ ਲਗਾ ਰਹੇ ਆ

ਇਹ ਵੀ ਜਿਹੜੇ ਬੰਦੇ ਪੁਲਸ ਨੇ ਅਜ ਤੱਕ ਸਿਰਫ ਇੱਕ ਬੰਦੇ ਨੂੰ ਬਾਕੀ ਬੰਦਿਆਂ ਦੇ ਬਾਰੇ ਕੁਝ ਪੁਲਸ ਨੇ ਉਜਾਗਰ ਹੀ ਨਹੀਂ ਕੀਤਾ ਇਹ ਪ੍ਰਸ਼ਨ ਚਿੰਨ ਦਾ ਵਿੱਚ ਸਵਾਲ ਹੈ ਮੇਰੀ ਕਮਿਸ਼ਨਰ ਸਾਹਿਬ ਤੋਂ ਬੇਨਤੀ ਹੈ ਇਹਦੀ ਜਿਹੜੀ ਇਨਕੁਆਰੀ ਹੈ ਕਿਸੇ ਡੀਜੀਪੀ ਸਾਹਿਬ ਨੂੰ ਆਪਾਂ ਜਾ ਕੇ ਮਿਲਾਂਗੇ ਉਹਨਾਂ ਨੂੰ ਇੱਕ ਮੰਗ ਪੱਤਰ ਦਵਾਂਗੇ ਕਿ ਇਹਦੀ ਜਿਹੜੀ ਕੇਸ ਦੀ ਇਨਕੁਆਰੀ ਹੈ ਕਿਸੇ ਆਈਐਸ ਅਫਸਰ ਤੋਂ ਕਰਾਈ ਜਾਵੇ ਜਿਹੜਾ ਇਲਾਕਾ ਦਾ ਐਸਐਚਓ ਸਾਹਿਬ ਹੈ ਪਰਿਵਾਰ ਨਹੀਂ ਸੰਤੁਸ਼ਟ ਹੈ ਇਹ ਕੇਸ ਸੀਏ ਸਟਾਫ ਨੂੰ ਦਿੱਤਾ ਜਾਵੇ ਇਹਦੀ ਇਨਕੁਆਰੀ ਨਾਲ ਆਈਐਸ ਅਫਸਰ ਤੋਂ ਕਰਾਈ ਇਹ ਕਿਹੜੀ ਜਥੇਬੰਦੀ ਨਾਲ ਜਾਏਗੀ ਤੇ ਪਰਿਵਾਰ ਸਰ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਅੰਮ੍ਰਿਤਸਰ ਦੀ ਸਾਰੀ ਹਿੰਦੂ ਜਥੇਬੰਦੀਆਂ ਇਸ ਪਰਿਵਾਰ ਦੇ ਨਾਲ ਖਲੋਤੀਆਂ ਨੇ ਮੈਂ ਰਜਤ ਮਦਾਨ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਜਨਰਲ ਸੈਕਟਰੀ ਮੇਰੇ ਨਾਲ ਲਵ ਦੇ ਪਿਤਾ ਜੀ ਤੇ ਸਾਡੇ ਰਾਸ਼ਟਰੀ ਦੇਕ ਸਚਨ ਮਹਾਰਾਜੀ ਬੈਠੇ ਨੇ ਪ੍ਰਧਾਨ ਜੀ ਉਹਨਾਂ ਨੇ ਤੁਹਾਨੂੰ ਸਭ ਕੁਝ ਦੱਸ ਹੀ ਦਿੱਤਾ ਵਾ ਮੈਂ ਜ਼ਿਆਦਾ ਟਾਈਮ ਨਾ ਲਵਾਂਗਾ ਕਿ ਅਸੀਂ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਹਰ ਟਾਈਮ ਨਾਲ ਆ ਮੈਂ ਅੰਮ੍ਰਿਤਸਰ ਦੇ ਸ਼ਹਿਰ ਦੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਵਾਂ ਪੀਐਸ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ ਜਿਵੇਂ ਕਿ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਵੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ 24 ਘੰਟੇ ਦਾ ਟਾਈਮ ਦਿੰਨੇ ਆ ਅਗਰ 24 ਘੰਟੇ ਦੇ ਵਿੱਚ ਇਹ ਕਾਰਵਾਈ ਨਹੀਂ ਹੁੰਦੀ ਦੋਸ਼ੀ ਸਾਬਿਤ ਜੋ ਦੋਸ਼ੀ ਨਹੀਂ ਫੜੇ ਜਾਂਦੇ ਤੇ ਅਸੀਂ ਭੰਡਾਰੀਪੁਰ ਇਲਜ਼ਾਮ ਕਰਾਂਗੇ ਸਾਡੇ ਨਾਲ ਸ਼ਹਿਰ ਦੀਆਂ ਸਮੂਹ ਹਿੰਦੂ ਜਥੇਬੰਦੀਆਂ ਨਾਲ ਉੱਥੇ ਤਰਨੇ ਤੇ ਬਹਿਣਗੇ